ਕੱਟੀ ਜਾਂਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਤੇ ਟਾਈਮ ਹੋ ਗਿਆ ਜੀ ਚਾਰ ਸਵਾ ਚਾਰ ਦਾ ਤੇ ਸਕੂਲ ਤੋਂ ਆ ਕੇ ਆਪਾਂ ਹੁਣ ਵਲੌਗ ਦੀ ਸਟਾਰਟਿੰਗ ਕੀਤੀ ਸੀਗੀ।
ਹੂੰ, ਤੈਨੂੰ ਕੱਟਣੀ ਫਿਰਦੀ ਤੂੰ? ਇਹ ਤਾਂ ਨਹੀਂ ਕੱਟੀ ਜਾਂਦੀ।
ਤੇ ਅੱਗੇ ਕੱਲ ਭੈਣ ਦਾ ਮੈਸੇਜ ਆਇਆ ਸੀਗਾ, ਰਾਜਵਿੰਦਰ ਭੈਣ ਦਾ, ਕਹਿੰਦੀ ਤੁਹਾਡਾ ਵਲੌਗ ਛੋਟਾ। ਪਤਾ ਨਹੀਂ ਕੱਲ ਕਿਵੇਂ ਜੇ ਮੈਨੂੰ ਤਾਂ ਐਂ ਲੱਗਿਆ ਕਿ ਵਲੌਗ ਵਧੀਆ ਬਣ ਗਿਆ ਹੋਣਾ, ਪਰ ਜਦੋਂ ਐਡਿਟ ਕਰਨ ਲੱਗੀ ਤੇ ਉਦੋਂ ਦੇਖਿਆ ਕਿ ਜਿਹੜਾ ਵਲੌਗ ਹੈ ਛੋਟਾ ਹੈਗਾ। ਤੇ ਮੈਂ ਕੋਸ਼ਿਸ਼ ਕਰੂੰਗੀ ਕਿ ਜਿਹੜਾ ਵਲੌਗ ਹੈ ਥੋੜਾ ਜਿਹਾ ਵੱਡਾ ਬਣੇ। ਤੇ ਕੰਮ ਕਾਰ ਆ ਜਿਹੜੇ ਆਪਾਂ ਆਪਣੇ ਸਟਾਰਟ ਕਰ ਲਏ ਆ। ਤੇ ਉਹੀ ਅੱਜ ਤਾਂ ਮੇਰਾ ਕੱਪੜਿਆਂ ਨੂੰ ਦੇਖ ਕੇ ਐਂ ਲੱਗੀ ਜਾਂਦਾ ਵੀ ਹਾਏ ਚੱਕਰ ਆਈ ਜਾਂਦੇ ਹੈਗੇ, ਇੰਨੇ ਕੁ ਜ਼ਿਆਦਾ ਕੱਪੜੇ ਆ, ਕਿਉਂਕਿ ਪਾਪਾ ਜੀ ਗਏ ਹੋਏ ਸੀਗੇ ਹਨਾ, ਫਿਰ ਉੱਥੋਂ ਉਹਨਾਂ ਦੇ ਸਾਰੇ ਸੂਟ ਹੋ ਗਏ। ਕੁਛ ਘਰਦਿਆਂ ਦੇ ਤਾਂ ਆਪਣੇ ਸੂਟ ਹੋ ਜਾਂਦੇ, ਹੁਣ ਤਾਂ ਆਥਣ ਨੂੰ ਲਾਹੁਣ ਵਾਲੇ ਹੋ ਜਾਂਦੇ ਆ ਇੰਨੀ ਗਰਮੀ ਦਾ ਕਰਕੇ। ਤੇ ਇੱਧਰ ਦੇਖੋ ਪਿਓ ਧੀ ਨੂੰ ਧੀ ਨੂੰ ਬਸ ਸਾਰਾ ਦਿਨ ਇਹਨਾਂ ਨੂੰ ਲੁੱਡੋ ਦੀ ਰਹਿੰਦੀ ਹੈਗੀ, ਜਦੋਂ ਵੀ ਇਹਨਾਂ ਨੂੰ ਟਾਈਮ ਮਿਲਦਾ ਹੈ।
ਇਹਦਾ ਦਿਮਾਗ ਵੱਧਦਾ ਇਹਨੇ ਇਹ ਚੀਜ਼ ਨਾਲ, ਦਿਮਾਗ ਵੱਧਦਾ ਗੇਮ ਨਾਲ। ਐਂ ਤਾਂ ਨਹੀਂ ਨਾ ਵੀ ਉਹ ਦੂਜੇ ਜਵਾਕਾਂ ਵਾਂਗੂ ਵੀ ਉਹ ਕਾਰਾਂ ਆਈਆਂ ਭਜਾ ਲਈਆਂ ਜਾਂ ਉਹ ਪਬਜੀ ਖੇਡ ਲਈ ਉਹਦੇ ਨਾਲ, ਮੰਨ ਲਾ ਵੀ ਹੋਰ ਸਿਸਟਮ ਹੈ।
ਆ ਹੂੰ
ਇਹ ਦਿਮਾਗ ਵਾਲੀ ਖੇਡ ਹੈ ਲੂਡੋ ਆ ਜਿਹੜੀ।
ਨਵਰੀ ਸਮਰੀਤ ਦਾ ਤੇ ਮੇਰਾ ਇਸ ਗੇਮ ਦੇ ਵਿੱਚ ਕੋਈ ਇੰਟਰਸਟ ਨਹੀਂ ਹੈਗਾ, ਉਹ ਵੀ ਨਹੀਂ ਖੇਡਦੀ, ਮੈਂ ਤਾਂ ਆਪ ਨਹੀਂ ਖੇਡਦੀ ਹੈਗੀ ਗੀ।
ਤੁਸੀਂ ਦੋਨੇ ਦਿਮਾਗ ਲਾ ਕੇ ਨਹੀਂ ਬਾਈ ਨੂੰ।
ਹੋਰ ਦਿਮਾਗ ਲਾ ਕੇ ਨੂੰ ਸਾਰਾ ਦਿਨ ਦਿਮਾਗ ਹੀ ਲੱਗਦਾ ਗਾ ਸਕੂਲ 'ਚ, ਹੋਰ ਕੀ ਲੱਗਦਾ ਗਾ, ਖਰਚ ਹੋ ਜਾਂਦਾ
ਐਂ ਤਾਂ ਹੁਣ ਮੈਂ ਵੀ ਲਾ ਕੇ ਆਇਆ ਸੋਸਾਇਟੀ 'ਚ।
ਦਿਮਾਗ ਤਾਂ ਲੱਗਦਾ ਹੀ ਆ। ਆ ਕੇ ਤਾਂ ਜੇ ਨਾ ਆ ਕੇ ਜਦੋਂ ਮੈਂ ਬਲੌਗ ਅਪਲੋਡ ਕਰਕੇ ਤੇ ਜਦੋਂ ਇੱਕਦਮ ਅੱਖਾਂ ਜਿਹੀਆਂ ਮੀਚੀ ਦੀਆਂ, ਫਿਰ ਪੰਦਰਾਂ ਵੀਹ ਮਿੰਟ ਤਾਂ ਨੀਂਦ ਆ ਹੀ ਜਾਂਦੀ ਹੈ। ਫਿਰ ਭੱਜ ਕੇ ਜੇ ਉੱਠੀਦਾ ਵੀ ਹਾਏ ਟਾਈਮ ਹੋ ਗਿਆ, ਬਲੌਗ ਹੈ ਜਿਹੜਾ ਪਬਲਿਕ ਕਰਨਾ। ਤੇ ਤਾਂ ਕਰਕੇ ਹੁਣ ਮੈਂ ਕਿਹਾ ਵੀ ਹੁਣ ਮੈਂ ਟਾਈਮ ਨਾਲ ਬਲੌਗ ਹੈ ਜਿਹੜਾ ਸਟਾਰਟ ਕਰਾਂ। ਤੇ ਤੇ ਕਦੇ ਮੈਂ ਤੇ ਤੇ ਵਾਲਾ ਕਹਿਣ ਲੱਗ ਜਾਂਦੇ ਆ ਹਨਾ।
ਤੇ ਤੇ
ਤੇ ਲਓ ਜੀ, ਤੇ ਤੇ ਉਧਰ ਵੀ ਆਪਾਂ ਲੇਟੀਆਂ ਲੂਟੀਆਂ ਦਾ ਕੰਮ ਨਿਬੇੜਿਆਂ ਦਾ, ਲੇਟੀਆਂ ਵੀ ਇਸ ਵੇਲੇ ਪਸ਼ੂ ਨੂੰ ਪਸ਼ੂਆਂ ਨੂੰ ਪਾਉਣੇ ਹੁੰਦੇ ਆ, ਕਾਫੀ ਟਾਈਮ ਹੋ ਗਿਆ, ਉਦੋਂ ਚਾਰ ਕੇ ਆਈ ਸੀਗੀ ਮੈਂ। ਤੇ ਭਾਈ ਗਰਮੀ ਬਹੁਤ ਜ਼ਿਆਦਾ, ਕਹਿੰਦੇ ਸੀਗੇ ਨੌ ਨੂੰ ਹਨਾ ਮੀਂਹ ਹਨੇਰੀ ਆਊਗਾ, ਪਰ ਹਜੇ ਤੱਕ ਰੱਬ ਸ਼ੁਕਰ ਹੈ ਦਸ ਨੂੰ ਆ।
ਦਸ ਨੂੰ ਆ, ਕੱਲ ਨੂੰ ਆ, ਕੱਲ ਨੂੰ ਆ, ਤਾਂ ਹੀ ਅੱਜ ਇੰਨੀ ਗਰਮੀ ਹੈ।
ਹਾਂ ਗਰਮੀ ਤਾਂ ਬਹੁਤ ਹੈ, ਕਿਵੇਂ ਖੱਖਾ ਜਿਹਾ ਹੋਇਆ ਪਿਆ ਹਨਾ ਆਸੇ ਪਾਸੇ।
ਹੂੰ
ਹਾਏ ਹੁਣ ਤਾਂ ਨੇਰੀਆਂ ਚੱਲਿਆ ਕਰਨਗੀਆਂ,
ਨੇਰੀਆਂ ਫੁੱਲ
ਨੇਰੀਆਂ ਆਇਆ ਕਰਨਗੀਆਂ, ਕਸਮਾਨ ਪੈ ਜਾਇਆ ਕਰੂਗਾ ਸਾਰੇ ਕੰਮਾਂ ਧੰਦੇ ਤੇ, ਐਡਾ ਐਡਾ ਮਿੱਟ ਚੜ ਜਾਇਆ ਕਰੂਗੇ।
ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ,
ਹੈਂ
ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ।
ਨੇਰੀਆਂ ਲਿਆ ਦੋ ਢਿੱਡ।
ਅਈ ਢਿੱਡ ਹੀ ਕਹਿਣਾ ਹੈ। ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ।
ਚਲੋ ਜੀ, ਮੈਂ ਮਸ਼ੀਨ ਮੇਰੀ ਰੁਕ ਗਈ ਹੈ, ਕੱਪੜੇ ਕੱਢਿਆ ਵਾਂ ਬਾਹਰ। ਤੇ ਮੰਮੀ ਵਰਗੇ ਤੇ ਬੀਬੀ ਵਰਗੇ ਆਪਣੇ ਕੋਈ ਆਇਆ ਪਿੰਡ ਚੋਂ, ਭੂਆ ਆਈ ਹੋਈ ਹੈ ਤੇ ਉਹਨਾਂ ਦੇ ਨਾਲ ਕਰੀ ਜਾਂਦੇ ਆ ਗੱਲਾਂ ਬਾਤਾਂ।
ਨਹੀਂ ਬੱਟੇ ਤੇ
ਆਪਾਂ ਵੀ ਚਾਹ ਆਏ ਸੀ, ਚਾਹ ਪਾਣੀ ਫੜਾਤਾ ਇਹਨਾਂ ਨੂੰ, ਇਹ ਆ ਗਏ, ਫਿਰ ਇਹਨਾਂ ਨੂੰ ਹੁਣ ਚਾਹ ਪਾਣੀ ਫੜਾ ਕੇ ਹਟੇ ਸੀਗੇ। ਹੁਣ ਜਾਵਾਂ ਭੈਣੇ।
ਢੇਰ ਲੱਗੇ ਨੇ ਕੱਪੜਿਆਂ ਦੇ ਢੇਰ।
ਹੂੰ।
ਵੈਸੇ ਤਾਂ ਕੱਲ੍ਹ ਨੂੰ ਛੁੱਟੀ ਹੈ, ਸਾਨੂੰ ਘਰੇ ਹੀ ਸੀਗੇ। ਫਿਰ ਫਿਰ ਮੈਂ ਆਖਿਆ ਵੀ ਹਨਾ ਛੁੱਟੀ ਵਾਲੇ ਦਿਨ ਥੋੜ੍ਹਾ ਜਿਹਾ ਆਪਦੇ ਆਪ ਨੂੰ ਐਂ ਹੁੰਦਾ ਵੀ ਲੇਟ ਉੱਠ ਗਏ, ਹੌਲੀ ਹੌਲੀ ਲੇਟ ਉੱਠਦੇ ਉੱਠਦੇ ਤੇ ਮੈਂ ਕਿਹਾ ਕੰਮਾਂ ਨੂੰ ਵੀ ਗਰਮੀ ਨੂੰ ਦੇਖ ਕੇ ਤਾਂ ਐਂ ਲੱਗਿਆ ਵੀ ਹੁਣ ਸ਼ਾਮ ਨੂੰ ਧੋਤੇ ਠੀਕ ਹੈ ਤੇ ਸੁਬਾਹ ਪੋਚਾ ਵਗੈਰਾ ਲੱਗ ਜੂ। ਫਿਰ ਵੀ ਕੱਲ੍ਹ ਨੂੰ ਜੇ ਕੋਈ ਕੱਪੜੇ ਹੋਏ ਤਾਂ ਸ਼ਾਮ ਨੂੰ ਕੋਈ ਦੋ ਚਾਰ ਸੂਟ ਹੋਣਗੇ, ਜਿਹੜਾ ਨਿਬੜਦਾ ਹਨਾ ਵੀ ਨਿਬੇੜਦੀ ਦਸ ਮਿੰਟ ਦਸ ਮਿੰਟ ਜੇ ਲੇਟ ਹੋ ਜਾਂਗੇ ਤਾਂ ਵੀ ਕੋਈ ਗੱਲ ਨਹੀਂ। ਬਸ ਜਿਸ ਜੇ ਪਤਾ ਹੁੰਦਾ ਵੀ ਕੱਲ੍ਹ ਨੂੰ ਛੁੱਟੀ, ਉਸ ਦਿਨ ਥੋੜ੍ਹਾ ਜਿਹਾ ਦਿਮਾਗ ਜਿਹੜਾ ਰਿਲੈਕਸ ਜਿਹਾ ਹੁੰਦਾ। ਚਲੋ ਜੀ ਚਲੀਏ, ਪੱਠੇ ਪਾਓ।
ਪੜ ਜਾ ਅਜੇ ਨਹੀਂ।
ਲੋ ਅਹ ਮੰਮਾ ਤਾਂ ਲੱਗ ਲੱਗ ਗਏ ਕੱਪੜੇ ਧੋਣ ਤੇ ਮੈਂ ਮੰਮਾ ਦਾ ਬਣਾ ਬਣਾਈ ਜਾਣਾ ਸੀ।
ਲਓ ਜੀ, ਪੰਡਾਂ ਦੇ ਨਾਲ ਆਪਾਂ ਜਿਹੜਾ ਮੱਥਾ ਲਾ ਲਿਆ ਏ। ਤੇ ਕੱਲ ਤਾਂ ਮੈਂ ਬੈਠੀ ਰਹੀ ਆ ਸਾਢੇ ਚਾਰ ਵਜੇ ਤੱਕ ਇਦੋਂ ਉੱਤੇ ਹੀ ਅੰਦਰ। ਅੱਜ ਮੈਂ ਆਖਿਆ ਵੀ ਬੈਠਿਆ ਨਹੀਂ ਸਰਨਾ ਹਨਾ, ਕੱਪੜੇ ਬਹੁਤ ਨਹੀਂ ਭੈਣੇ, ਸਾਡੀ ਕੁੜੀ ਦੀ ਖੰਘ ਨਹੀਂ ਹਟਦੀ, ਅਸੀਂ ਬਹੁਤ ਇਹਦਾ ਇਲਾਜ ਕਰ ਲਿਆ, ਪਤਾ ਨਹੀਂ ਕਿੱਦੇ ਖੰਘ ਹਟੂਗੀ ਇਹਦੀ। ਕੱਲ ਸ਼ਹਿਦ ਦੇ ਵਿੱਚ ਅਸੀਂ ਅਦਰਕ ਵੀ, ਅਦਰਕ ਦਾ ਰਸ ਜਿਹਾ ਹਨਾ ਹੁੰਦਾ, ਉਹ ਵੀ ਪਾ ਕੇ ਦੇਤਾ। ਇੱਕ ਭੈਣ ਨੇ ਕਿਹਾ ਸੀਗਾ ਕਿ ਤੁਸੀਂ ਉਹ ਕਰ ਦਿਓ, ਇਹਨੂੰ ਬੇਸਣ ਦਾ ਕੜਾਹ ਬਣਾ ਦਿਓ। ਅੱਜ ਤੈਨੂੰ ਉਹ ਵੀ ਬਣਾ ਕੇ ਖਵਾ ਦੂੰਗੀ, ਵੈਸੇ ਖਾ ਲੈਂਦੀ ਹੈਗੀ। ਪ੍ਰਸ਼ਾਦ ਵੀ ਬਣਾ ਕੇ ਖਵਾ ਦੂੰ ਰਾਤ ਨੂੰ ਪੈਣ ਲੱਗੀ ਨੂੰ। ਪ੍ਰਸ਼ਾਦ ਦਾ ਤਾਂ ਹੀ ਹੁੰਦਾਗਾ ਵੀ ਮੁੜ ਕੇ ਉੱਤੇ ਪਾਣੀ ਨਹੀਂ ਪੀਣਾ ਹੁੰਦਾ ਬਾਅਦ ਚ, ਤੇ ਉਹ ਵੀ ਬਣਾ ਦਾਂਗੇ। ਛੱਡਦੇ ਨਹੀਂ ਕੁਛ ਵੀ, ਭਾਪ ਵੀ ਦਵਾਈ ਜਾਂਦੇ ਆ।
ਪਰ ਖੰਘ ਨੂੰ ਖੰਘ ਨੂੰ ਆਰਾਮ ਆਉਣਾ ਚਾਹੀਦਾ।
ਹਾਂ, ਸਹੀ ਗੱਲ। ਤੇ ਡੈਡੀ ਪੱਠੇ ਪਾ
ਬੋਲਦਾ ਨਹੀਂ ਓਏ।
ਬੋਲ ਪਾ ਪੁੱਤ, ਮੈਂ ਤੈਨੂੰ ਕੁਛ ਕਹਿ ਰਹੀ ਆ।
ਹਾਂ ਹਾਂ ਪੱਠੇ ਪਾਉਂਦੇ ਆ, ਹਾਂਜੀ।
ਹਾਂਜੀ ਪੁੱਤਰ, ਹਾਂਜੀ ਬੇਟਾ, ਕੀ ਕਰ ਰਹੇ ਹੋ?
ਕੀ ਕਰ ਡੈਡੀ ਕੀ ਕਰ?
ਤੇਰੀ ਤੇਰੀ ਚੈਨੀ ਦਾ ਸਿਉਣਾ ਕਿਵੇਂ ਹੈ?
ਕੁਛ ਨਹੀਂ ਲਿਆ ਇਹਦਾ ਤਾਂ,
ਭਾਈ ਸਾਡੇ ਨਾਲ ਵੱਜ ਗਈ,
ਸਾਡੇ ਤਾਂ ਕਹਿੰਦੇ ਕਹਿ ਸਾਡੇ ਤਾਂ ਦਾਦੂ ਨੇ ਭਾਈ ਘਰੇ ਸਿਉਣਾ ਹੀ ਸਿਉਣਾ ਕਰਤਾ ਹਨਾ।
ਕੁਛ ਨਹੀਂ ਲਿਆ। ਹੋਰ
ਠੱਗੀ ਵੱਜ ਗਈ ਸਾਡੇ ਨਾਲ ਤਾਂ।
ਠੱਗੀ ਵੱਜ ਗਈ ਪਰ ਸਾਡੇ ਨਾਲ,
ਹਮ ਕੀ
ਡੁਪਲੀਕੇਟ ਆ ਗਿਆ ਸਿਉਣਾ।
ਡੁਪਲੀਕੇਟ?
ਹਾਂ, ਡੁਪਲੀਕੇਟ ਆ ਗਿਆ ਸਿਉਣਾ ਹਨਾ।
ਹਮ ਹਮ ਇਹ ਤਾਂ ਕਰਾਂਗਾ।
ਕੇਲਾ ਖਾ ਲਾ।
ਆਨੇ ਮਿੱਟੀ
ਹੂੰ
ਕਿਲ।
ਰੇਤਾ ਤਾਂ ਉੱਡਦੇ ਹੀ ਹੁੰਦੇ ਆ ਪੁੱਤ ਤੂੜੀ ਦੇ ਵਿੱਚੋਂ।
ਹਾਂ।
ਹੂੰ ਕੱਲ ਨੂੰ ਛੁੱਟੀ ਆ ਤੁਹਾਨੂੰ ਹਨਾ?
ਹੂੰ। ਮੰਮਾ ਤਾਂ ਕੱਪੜੇ ਧੋਂਦੇ ਸੀ, ਆਖਿਆ ਸੀ ਮੈਂ।
ਆ ਮੰਜੇ ਦਾ ਕੱਪੜਾ ਲਾਉਣ ਵਾਲਾ ਨਾ ਗੰਦਾ ਪੀਸੇ ਬਣਾਇਆ ਨਹੀਂ ਜਾਂਦਾ।
ਕੀ?
ਆਹ ਮੰਜੇ ਦਾ ਕੱਪੜਾ
ਹੂੰ।
ਜਿਹੜਾ ਕਵਰ ਆ, ਕੱਲ ਨੂੰ ਦੇਖ,
ਟੋਨਾ ਵਾਲਾ।
ਕੱਲ ਨੂੰ ਦੇਖਾਂਗੇ। ਵਾਹ, ਤਿਤਲੀ ਉੜੀ ਬਸ ਮੈਂ ਚੜੀ ਆ ਗਈ।
ਹਾਂ।
ਆ ਦਾਣੇ ਵਾਲੀ ਬਾਲਟੀ ਉੱਧਰ ਰੱਖ ਦੇ, ਆ ਤੇਰੇ ਪੈਰਾਂ 'ਚ ਬਹਿ ਗਈ ਤਿਤਲੀ। ਨਾ ਬੇਟੇ, ਤਿਤਲੀ ਦਿਖਾ ਦੇਖਾਂ। ਆ ਬਾਲਟੀ ਪਰ ਸੁੱਟਿਆ ਗੰਦੀ ਜੀ।
ਹਾਏ, ਕਿੱਧਰ ਗਈ? ਉਹ ਸਾਈਡ ਗਈ।
ਆ ਜਾ ਆ ਜਾ ਆ ਜਾ। ਉਹ
ਹੱਸ ਗਈ, ਉਸੇ ਉਸੇ ਉਹ ਹੱਸ ਗਈ।
ਹੁਣ ਉਹ ਤਾਂ ਨਹੀਂ ਦਿਖਦੀ ਬੇਟੇ। ਸਮਰੀਤ ਗਈ ਖੇਡਣ ਹੈ?
ਗਈ ਗਈ ਗਈ।
ਸਮਰੀਤ ਨੂੰ ਤਾਂ ਵੀ ਸਾਡੇ ਨੂੰ ਰਹਿੰਦਾ ਪੂਰਾ ਖੇਡਣ ਦਾ ਲਾਲਚ, ਇਹ ਹਜੇ ਘੱਟ ਭੱਜਦੀ ਹੈ। ਹੈਂਕੀ ਹੁੰਕੀ ਤੁਹਾਡੀਆਂ ਨਾ ਸੱਚ ਸੌਕਸ ਰਹਿ ਗਈਆਂ ਪੁੱਤ, ਜਾਂ ਸੌਕਸ ਲਿਆ ਕੇ ਦੇ, ਹੁਣ ਰੱਖ ਦੇ। ਬੀਬੀ ਉਹਦਾ ਸਮਾਨ ਆਪਦੇ ਨਾਲ ਹੀ ਰੱਖਦੀ ਹੈ ਡੋਲੀ। ਐਨੇ ਗਾਂਹ ਕਾ ਤੋਂ ਹੁੰਨੀ ਹੁੰਨੀ ਬੀਬੀ? ਹਾਂ, ਨਾਲ ਨਾਲ ਤੁਰਿਆ ਕਰ ਇਹਦੇ, ਉਹਨੂੰ ਬਾਹਲਾ ਅੱਗੇ ਰੱਖ ਦਿੰਨੀ ਹੈਗੀ ਬਾਕਰ ਜੇ ਨੂੰ, ਆਪ ਪਿੱਛੇ ਰਹਿ ਜਾਂਦੀ ਆ ਤੂੰ।
ਕਿਵੇਂ ਆ? ਆਹੋ, ਤੇ ਮਾਮੇ ਨੂੰ ਵੀ ਆਖਦੇ ਸੀ ਅਗੇ ਤੂੰ ਅਕੇ ਬਾਹਰ ਹੀ ਗਾਹਾਂ ਪਲਾਂਗ ਭਰ ਬੰਦਾ।
ਹਾਂ, ਤਾਂ ਇਹ ਤਾਂ ਥੱਕ ਜਾਂਦੀ ਹੈ ਫਿਰ।
ਹੋਰ।
ਨੇੜੇ ਨੇੜੇ ਰੱਖਿਆ ਕਰ, ਖੜ ਜਾ ਕਰ ਸਮਾਂ ਦੀ ਇਹਦੇ ਵਿੱਚ, ਦੋ ਮਿੰਟ ਖੜਿਆ ਵੀ ਕਰ ਇਹਦੇ ਚ।
ਹਾਂ, ਆਹੋ। ਹਾਏ ਹਾਏ,
ਲਓ ਜੀ, ਕੱਪੜੇ ਮੇਰੇ ਬਸ ਥੋੜੇ ਕੁ ਰਹਿ ਗਏ, ਇੱਕ ਮੰਜੇ ਦਾ ਕੱਪੜਾ ਲਾਇਆ, ਦੂਜੇ ਤਾਂ ਸਾਰੇ ਹੈ।
ਅੱਜ ਤਾਂ ਬਾਹਰ ਲੀੜੇ ਚ ਮੰਜੇ ਨਾਲ ਆਉਂਦੀ।
ਬਸ ਫੇਰ ਕੀ, ਫੇਰ ਵੀ ਧੋਣਾ ਹੀ ਆ, ਕੱਲ ਨੂੰ ਧੋਣਾ ਪਊਗਾ ਜਿਹੜਾ ਧੋਣਾ ਹੀ ਧੋਣਾ। ਅੱਜ ਤਾਂ ਪਾਪੇ ਦੇ ਦੇਂਦੇ ਹੈਗੇ ਸੱਤ ਅੱਠ ਸੂਟ ਹੈ।
ਬਰਫ਼ ਨਹੀਂ ਪਾਈ ਉਹਦੇ ਚ, ਡੱਬੇ ਚ, ਬਾਹਰ ਕੈਂਪਰ ਚ।
ਬੀਬੀ ਹੁਣੀ ਬਰਫ ਵਾਲਾ ਪਾਣੀ ਪੂਰਾ ਭਾਲਦੀ ਹੈ।
ਕੱਲ ਪਾਈ ਤੇਰੀ ਬੀਬੀ ਨੇ, ਤੇ ਬੀਬੀ ਨੇ ਕੱਲ ਬਰਫ਼ ਦਾ ਡਲਾ ਪਾਇਆ ਸੀ, ਮੈਂ ਪਾਇਆ ਨਹੀਂ ਅੱਜ।
ਕਿਵੇਂ? ਅੱਜ ਹੈ ਹੀ ਨਹੀਂ ਡਲਾ, ਜੰਮੀ ਨਹੀਂ ਅੱਜ, ਲਾਈਟ ਹੀ ਨਹੀਂ ਆਈ ਅੱਜ।
ਕਿਉਂ? ਕਿੱਧਰ ਗਈ ਲਾਈਟ? ਸਾਰਾ ਦਿਨ ਨਹੀਂ ਆਈ?
ਨਾ ਨਾ, ਬੀਬੀ ਹੁਣੀ ਡਲੇ ਭਾਲਣ ਲੱਗ ਗਈ ਬਰਫ ਦੇ।
ਐਵੇਂ ਆਈ ਜਾਣ ਕੇ ਆਂਦੀ।
ਪਾਉਣੀ ਆ, ਪਾਇਆ ਨਹੀਂ ਹੈਗਾ, ਮੈਂ ਹੀ ਪਾਇਆ ਸੀ ਕੱਲ ਇਸ ਵੇਲੇ। ਲਓ ਜੀ, ਆਹ ਵਾਲਾ ਜਿਹੜਾ ਆਪਣਾ ਸ਼ੋਲੂ ਆ ਗਿਆ, ਸ਼ੋਲਗਾ ਕਿ ਸ਼ੋਲੂ ਆ, ਮੈਨੂੰ ਬੋਲਣਾ ਨਹੀਂ ਆਉਂਦਾ। ਇਹ ਇਹ ਪੱਕ ਗਿਆ, ਇਹਦੀਆਂ ਹੋਲਾਂ ਬਣਾਉਣੇ ਆ। ਲੈ, ਇਹ ਤਾਂ ਜਮਾਂ ਪੱਕੇ ਪਏ ਛੋਲੇ, ਇਹਦੀਆਂ ਕਿਹੜੀਆਂ ਹੋਲਾਂ ਬਣਨਗੀਆਂ, ਤਾਂ ਉਹ ਪੱਕੇ ਪਏ ਆ ਜਮਾਂ ਸੁੱਕੇ।
ਹੂੰ ਲੈ ਵੀ ਕੱਲ ਅਮਰੂਦ ਤੋੜ ਕੇ ਖਾ ਲਿਆ, ਪੂਰਾ ਕਰ ਗਿਆ ਸੀਗਾ ਇਹ। ਇਹਨੂੰ ਮੈਂ ਨਾ ਕੱਚੇ ਜਿਹੇ ਨੂੰ ਤੋੜਾਂ, ਉਹ ਬਾਹਲਾ ਕਰ ਗਿਆ ਸੀ ਵਿਚਾਰੇ ਬੂਟੇ ਨੂੰ ਪੜਦਾ ਹੀ ਪੜਦਾ। ਉਧਰੋਂ ਤਾਂ ਨੇੜੇ ਲਾਤੀਆਂ ਪਾਥੀਆਂ, ਉਧਰੋਂ ਢੋਲ ਖੜੇ ਆ ਮੂਹਰੇ। ਇੱਥੇ ਵੀ ਕੋਈ ਬੂਟਾ ਲਾਉਣੇ ਆ ਨਿੰਬੂਆਂ ਨੂੰਬੂਆਂ ਦਾ। ਪਾਣੀ ਤਾਂ ਪਾਇਆ। ਓਹੋ, ਕੀ ਹੋਈ ਜਾਂਦਾ ਇਹਨੂੰ? ਉਹ ਤਿਲਕ ਕੇ ਡਿੱਗ ਪੈਂਦੀ ਆ ਮਿੰਟ ਕੁ ਪਿੱਛੋਂ। ਲੈ ਭਾਈ ਚਾਚਾ ਆਇਆ ਨਹੀਂ ਤੇ ਚਾਚੇ ਨੇ ਚਾਹ ਮੰਗੀ ਨਹੀਂ, ਚਾਚੇ ਨੂੰ ਚਾਹ ਫੜਾ ਦਈਏ।
ਭਾਜੀ ਵਾਲਾ ਹੈ ਨਹੀਂ, ਹੈ ਨਹੀਂ।
ਚਾਹ ਤਾਂ ਹੁਣ ਕਿੱਥੇ ਬਣਾ ਦਿੰਨੀ ਆ।
ਬਣਾ ਦੇ ਘੁੱਟ, ਵਿਚਾਰੇ ਨੂੰ ਘਰੋਂ ਆਇਆ ਹੋਇਆ। ਆਹ ਗੱਲ ਉਹ ਆਣੀ ਸੀ, ਆਣੀ ਮੈਂ ਤਾਂ ਰੋਟੀ ਘਰੇ ਪਕਾਉਂਗੀ ਕਿ ਨਾ ਉਹਨੇ ਖਾਣੀ ਹੋਊਗੀ ਕਿ ਤੂੰ ਤਾਂ ਕਿ ਚਾਬੀਆਂ ਸੱਤੀ ਨੂੰ ਫੜਾਤੀਆਂ, ਉਹਨੇ ਜਿੰਦਾ ਲਾ ਕੇ ਘਰੇ ਜਾਊਗੀ ਲੈ ਜੀ ਘਰੇ।
ਕਿਆ ਖਾ ਆ ਵੀ ਪੰਗੀ ਹੁਣ ਆਪਦੇ ਗਏ ਆ ਪਿੰਡਾਂ ਨੂੰ, ਤੇ ਤਾਂ ਕਰਕੇ ਫਿਰ ਨਾ ਮਾਸੀ ਨੂੰ ਕਿਹਾ ਹੁਣ ਵਿਚਾਰੀ ਨੂੰ ਵੀ ਚੱਲ ਤੂੰ ਸੁੱਟ ਜਾ ਕਰ।
ਉਹ ਘਰ ਤਾਂ ਪੰਜਾਂ ਦਾ ਹੈ। ਆਂਦੀ ਉਹਨਾਂ ਦੀਆਂ ਮੇਜਰ ਦੀਆਂ ਕੁੜੀਆਂ ਵੀ ਕੰਧ ਟੱਪ ਕੇ ਵੜ ਜਾਂਦੀਆਂ ਤੇ ਅੰਗੂਰਾਂ ਦੇ ਵਿੱਚੋਂ ਤੋੜ ਕੇ ਲੈ ਜਾਂਦੀਆਂ ਨੇ।
ਹਜੇ ਕਿਹੜੇ ਅੰਗੂਰੂ ਬਣ ਗਏ ਬੀਬੀਏ, ਹਜੇ ਅੰਗੂਰ ਤਾਂ ਵਿਚਾਰਾ ਮੂੰਹ ਆ ਮਾੜੇ ਮਾੜੇ।
ਕਿਵੇਂ
ਪਤਾ ਨੀ ਕਿਸੇ ਦੀ ਗੱਲ ਕਰਦੀ ਬੀਬੀ। ਮੈਂ ਸੁਣਾਇਆ ਗਿਆ ਸੀ, ਮੈਂ ਬੂਟੇ ਉਹਨਾਂ ਨੂੰ ਪੜਦਾ ਹੀ ਪੜਦਾ ਕਰਤਾ ਵਿਚਾਰੇ ਨੇ। ਇੱਕ ਤਾਂ ਗਰਮੀ ਫੱਟੇ ਚੱਕ,
ਯਾਰ ਪੜਦਾ ਆਦਾ ਫਿਰ ਹੁਣ ਪਊਗਾ ਹੀ। ਗਰਮੀ ਬਹੁਤ ਆ। ਹੂੰ
ਨਵੰਬਰ ਤੱਕ ਹੁਣ ਗਰਮੀ ਗਰਮੀ ਕਰਾਂਗੇ। ਲਓ ਜੀ, ਇਹਦੀ ਬਣਾਤੀ ਰੂੜੀ ਨਿੱਕੀ ਜੀ।
ਕਰਤਾ ਨਾ ਗੋਹਾ ਇਕੱਠਾ, ਕਰਤਾ ਨਾ ਗੋਹਾ ਇਕੱਠਾ।
ਹੂੰ ਤੇ ਉਹ ਰਹਿ ਗਿਆ ਪਿੱਛੇ।
ਕਿਹੜਾ ਉਹ ਉਹ ਤਾਂ ਯਾਰ ਫਿਰ ਮੈਂ ਗਾਂ ਨੂੰ ਤਾਂ ਨੂੰ ਭੇਜਣਾ ਤੂੜੀ ਨੂੰ, ਉਹ ਤੜਕੇ ਨੂੰ ਸੁੱਕ ਜੂਗਾ ਤੇ ਬਲਕਰ ਨਾਲ ਇਕੱਠਾ ਹੋ ਜਾਊਗਾ।
ਓਕੇ।
ਤੜਕੇ ਨੂੰ ਮਾਸੀ ਦੇਖਣਾ ਆਊਗੀ।
ਹੂੰ ਸਮਾਂ ਦੀ ਇਸ ਵੇਲੇ ਵੀ ਆ ਜਾ ਕਰੇ ਮਾਸੀ ਨੂੰ ਥੋੜਾ ਰਿਹਾ ਕਰੇ।
ਹਾਂ ਦੇਖਿਆ ਹੋਰ ਆਜ ਦੇਖੀ ਜਿਹੜਾ ਮਿਰਚ ਨੂੰ ਆਪਣੀ ਮੱਛੀ ਨੂੰ ਫਲ ਹਾਜ਼ਮਾ ਹੋਇਆ ਤੇ ਦੁੱਧ ਹੀ ਜੰਮ ਗਿਆ ਇੱਥੇ ਇੱਧਰ।
ਹੂੰ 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 ਹਾਂ,
ਲੈ
ਫੋਨ ਆਈ ਜਾਂਦੇ ਆ ਸਾਨੂੰ।
ਜੰਦਰ ਦਾ ਉੱਤੇ ਯੂਰ ਦਾ ਰੇਲ ਜਾਣਾ ਚੱਕ
ਬਣਾਵਾਂ ਚਾਚਾ ਚਾਹ ਫਿਰ? ਨਹੀਂ ਸਰਦਾ
ਹੁਣ ਆ ਗਿਆ ਹੈ ਨਹੀਂ ਕੀ ਮੈਂ
ਹੈਂ? ਹੈਗੀਆਂ ਥੱਲੇ ਹੋਊਗਾ।
ਪਹਿਲਾਂ ਫਲੋਰ ਦੇ ਖੜ ਜਾ। ਕੀ ਲੈ ਲਾ ਦੋ ਫਰਦੀਆਂ ਤੇ ਚੱਕ ਇੱਥੇ ਹੀ ਰੱਖ ਲੈ, ਇੱਥੇ ਚੱਕ ਲਈ।
ਹੁਣ ਇਹਦੇ ਦਾਣੇ ਨਿਕਲ ਜਾਣਗੇ ਫਿਰ, ਕਾਲੇ ਕਾਲੇ ਛੋਲੇ ਬਣ ਜਾਣਗੇ।
ਹਾਂ, ਉਹ ਦਾਣੇ ਨਿਕਲ ਜਾਣਗੇ, ਮਾੜਾ ਫਲੈਟ ਲੈ ਲੈਣਗੇ ਗੇੜਾ ਉੱਤੇ।
ਓਕੇ।
ਚਾਹ ਨਾ ਮੰਗਦਾ।
ਬੀਬੀ ਨੂੰ ਬਹੁਤ ਟੈਨਸ਼ਨ ਰਹਿੰਦੀ ਹੈ ਬੀਰੀ ਚਾਚੇ ਦੀ।
ਹਾਂ, ਕੋਈ ਨਹੀਂ।
ਬਣਾਉਂਗੀ ਬੀਬੀ ਚਾਹ ਮੈਂ,
ਆਨਾ ਮੈਂ ਘਰੋਂ ਮੈਨੂੰ ਸੀ
ਮੈਨੂੰ ਪਤਾ ਚਾਚੇ ਦਾ
ਕੱਚੇ ਹੈ ਹੀ ਨਹੀਂ।
ਜੇ ਅਮਲੀ ਹੀ ਬੰਦਾ ਹੈ।
ਪਰ ਵੀ ਬਣਾਈਆਂ ਸੀਗੀਆਂ ਆਪਾਂ, ਹੈਗੇ ਆ ਵਿੱਚੋਂ ਕੱਚੇ ਜੇ।
ਹੈਗੇ ਕੱਚੇ।
ਆ ਪਏ ਆ।
ਹੂੰ, ਆ ਤਾਂ ਜਮਾਂ ਹੀ ਕੱਚੇ ਆ ਲੱਗਦੇ।
ਹੂੰ।
ਜਿਹੜਾ ਜਮਾ ਕੱਚੇ ਉਹ ਆਪਾਂ ਛੋਲਗਾ ਕੱਢੀ ਬੈਠੇ ਆ। ਉਹਦੇ ਵਿੱਚੋਂ ਡਾਂਗਾ ਕੱਢ ਦੇ, ਦੂਜੇ ਹੋਰ ਫੜਾ ਦੇਣੇ ਆ। ਹਾਂ,
ਅੱਛਾ, ਚੱਲ ਕੋਈ ਬੱਚਾ।
ਆ ਆ ਕੱਚਾ ਹੀ ਆ। ਹਾਂ,
ਆਏਗਾ ਤਾਂ।
ਹੂੰ,
ਕੋਈ ਲਾਣੀ ਹੁੰਦੀ ਹੈ।
ਹੈਗੀ ਆ ਡਾਹਣੀ। ਪਰ ਤਾਂ ਆਪਾਂ ਉਹ ਬਣਾਈਆਂ ਸੀ ਕੜਾਹੀ ਚ, ਕੜਾਹੀ ਚ ਬਣਾਈਆਂ ਸੀ ਪਰ ਤਾਂ।
ਕੜਾਹੀ 'ਚ ਬਣਾਈਆਂ ਸੀ, ਅੱਗ ਜੀ ਲਾ ਕੇ ਨਹੀਂ ਬਣਦੀਆਂ ਹੁੰਦੀਆਂ।
ਹੂੰ, ਆਏ ਆਏ ਨਹੀਂ ਬਣਾਈਆਂ ਸੀ ਜਿਵੇਂ ਹੁਣ ਬਣਾਉਣੀਆਂ ਆਈਆਂ।
ਅੱਗ ਨਾ।
ਅੱਗ ਨਾਲ ਕੋਲੇ ਜੇ।
ਅੱਗ ਨਾਲ ਤਾਂ ਮੱਚ ਜਾਣ।
ਅੱਗੇ ਕੋਲੇ ਨੇ ਇੱਕ ਦੂਜੇ ਦੇ ਕਾਲ ਮੂੰਹ ਦੇ ਬਸਲ ਦਿੰਦੇ ਸੀ ਹਨਾ।
ਨਮਾਤੀਆਂ ਸਾਰੀਆਂ। ਚੱਲ ਮੈਂ ਚਾਚੇ ਵਾਸਤੇ ਚਾਹ ਬਣਾਵਾਂ, ਫਿਰ ਦੇਣੇ ਆ ਕਿਵੇਂ ਬਣਾਉਂਦੇ ਹੋਲਾਂ ਤੇ ਕੱਢ ਜਾ ਮਸ਼ੀਨ ਚੋਂ ਕੱਪੜੇ।
ਦਾਦੀ ਜੀ, ਕੀ ਕਰਦੇ ਹੋ?
ਹਾਂਜੀ, ਹੋਲਾਂ ਕਰਦੇ ਆ ਪੁੱਤ ਛੋਲਿਆਂ ਦੀਆਂ।
ਕਿਵੇਂ?
ਤੁਸੀਂ ਹੋਲਾਂ ਵੇਖੀਆਂ ਕਦੇ, ਖਾਧੀਆਂ?
ਉਹ
ਤੇ ਤੁਹਾਨੂੰ ਅੱਜ ਖਵਾਉਣੇ ਆ। ਹੂੰ, ਤੇਰੇ ਦਾਦੇ ਨੇ ਛੋਲਗੇ ਛੋਲਗਾ ਬੀਜਿਆ ਸੀ ਪਹਿਲਾਂ, ਆਪਾਂ ਛੋਲਗਾ ਖਾਧਾ, ਸਬਜ਼ੀ ਬਣਾਈ। ਅੱਜ ਆਪਾਂ ਹੋਲਾਂ ਕਰਕੇ ਖਾਵਾਂਗੇ। ਹੂੰ,
ਅੱਛਾ।
ਅੱਗੇ ਛੋਲ ਅੱਗੇ ਤਾਂ ਪੁੱਤ ਆਹ ਹੋਲਾਂ ਕਰਕੇ ਹੀ ਖਾਂਦੇ ਹੁੰਦੇ ਸੀਗੇ। ਜੇ ਤੁਸੀਂ ਕੁਰਕੁਰੇ ਖਾਂਦੇ ਹੁੰਦੇ ਨਾ, ਕੁਰਕੁਰੇ ਉਹ ਨਹੀਂ ਸੀ ਖਾਂਦੇ ਅੱਗੇ ਲੋਕ। ਅੱਗੇ ਜਵਾਕ ਕਹਿੰਦੇ ਸਾਨੂੰ ਹੋਲਾਂ ਕਰਕੇ ਦਿਓ। ਪੱਲੀ ਦੇ ਤਾਂ ਉਹ ਪੈ ਜੂਗਾ, ਪੱਲੀ ਨਾ ਮਚਾਈ, ਬਸ ਲੱਕੜਾਂ ਹੀ ਕਾ ਬਹੁਤ ਹੈ।
ਪੈ ਗਈ, ਪੈ ਗਈ ਲੱਕੜਾਂ ਨੂੰ ਅੱਗ।
ਪੈ ਗਈ, ਪੈ ਗਈ, ਪੱਲੀ ਨਾ ਮਚਾਈ ਸਮਾਂ
ਅੱਜ ਕੱਲ ਤਾਂ ਭੈਣ ਦੇਣੇ ਦੀ ਜਾਂਦੀ ਆ, ਹੋਵੇ ਚੱਲ ਪਈ।
ਚੱਲ ਵੀ ਆ, ਆ ਜਾ, ਆ ਜਾ।
ਆ ਜਾ ਬਸ ਆ, ਚੱਲ ਪੈਣ ਦੇ, ਚੱਲ।
ਆ ਨਹੀਂ ਹੈ ਨਹੀਂ।
ਜਦੋਂ ਮਾੜੀ ਜਿਹੀ ਚੱਲ ਪਈ ਨਾ, ਪਹਿਲਾਂ ਚਾਹ ਪਾ ਲਾ ਆਪਣੀ ਬਾਟੀ ਚ ਆਪਦੀ, ਚੱਲ ਪੈਣ ਦੇ ਪੂਰੀ, ਫਿਰ
ਮੰਮਾ ਨੂੰ ਪੁੱਛਣਾ।
ਦਾਦੀ,
ਫਿਰ ਉੱਤੇ ਸਿੱਟ ਦੇ।
ਹੂੰ।
ਕੀ ਕਰਦੇ ਹੋ?
ਛੋਲਕਾ ਕੱਢਦੀ।
ਅੱਛਾ। ਮੈਂ ਅੰਦਰ ਮੰਮਾ ਕੋਲ ਚੱਲਦੇ ਆਪਾਂ। ਮੰਮਾ ਉਹ ਦੇ ਦੋ।
ਉਹ ਹੋਲਾਂ ਬਣਾਉਂਦੇ ਆ।
ਹੂੰ, ਹੋਲਾ ਬਣਾਉਂਦੇ ਆ।
ਹੂੰ। ਹਾਂ, ਬਲੌਗ ਬਣਾਓ।
ਬਣਾ ਲਾ, ਬਣਾ ਲਾ, ਬਣਾ ਲਾ।
ਹੂੰ। ਤੂੰ ਨਹੀਂ ਬਣਾਇਆ?
ਕਿੱਦਾਂ?
ਲੈ ਵੀ ਭੈਣੇ, ਇੱਕ ਚਾਦਰ ਪਈ ਐ, ਫਿਰ ਧਾਰ ਕੱਢਾਂ।
ਹਮ ਹਮ
ਹੂੰ।
ਹਮ।
ਹਾਂ ਮੰਮੀ, ਹੋਲਾ ਭੁੰਨਦੇ ਆ ਹੋਲਾ। ਮੈਂ ਅੱਜ ਤੋਂ ਆਇਆ ਬਾਹਰੋਂ, ਮੈਂ ਕਿਹਾ ਇਹ ਕੀ ਧੂਈ ਜੀ ਕਦੋਂ ਪਾਈ ਬੈਠੇ ਆ ਵਿਹੜੇ 'ਚ? ਮੈਂ ਕਿਹਾ ਇਹਨਾਂ ਨੂੰ ਠੰਡ ਲੱਗਣ ਲੱਗ ਗਈ ਕਿਤੇ। ਮੈਂ ਵੀ ਹੋਲਾ ਬਣ ਰਹੀਆਂ, ਹੋਲਾ ਭੁੰਨ ਕੇ ਅੱਜ ਖਾਣੀਆਂ। ਮੰਮੀ ਕਹਿੰਦੀ ਵੀ ਇਹਦੇ ਨਾਲ ਗਰਮ ਗਰਮ ਨਾਲ। ਹੂੰ ਕੀ ਹੈ ਕੋਠੇ ਤੇ ਤੇਰਾ? ਹੈਂ, ਭਾਂਡੇ ਤੇਰੇ ਯਾਰ ਮੈਂ ਕਿੱਥੇ ਵੇਖੇ ਆ?
ਭਾਂਡੇ ਨਹੀਂ ਇਹਨਾਂ ਸਿਉਂਦੇ ਗੇ ਖੇਡਣ ਵਾਲੇ।
ਕੋਠੇ ਤੇ ਵੇਖ ਲਓ ਪੁੱਤ।
ਤੇ ਗਏ ਨਹੀਂ।
ਹੈਂ,
ਪਰਸੋਂ ਪੁੱਤ ਪਹਿਲਾਂ ਗਏ ਸੀ ਉੱਥੇ, ਪਰਸੋਂ ਚੌਥੇ ਉਹਦੇ ਕੋਠੇ ਤੇ ਨੀ ਖੇਡਣ ਹੁੰਦੀ ਰੱਖ ਵੇਖਿਆ ਉਹ ਕੋਠਾ ਕੋਈ ਆਪਣਾ ਬੁਲਾਇਆ ਥੋੜਾ ਹੀ ਆ।
ਹੋਰ
ਹੁਣ ਘੰਟਾ ਹੋ ਗਿਆ ਲੱਗਿਆ ਪਿਆ ਨੂੰ।
ਮੱਚ ਗਈਆਂ ਤਾਂ।
ਨਹੀਂ ਨਹੀਂ, ਮੱਛੀਆਂ ਨਹੀਂ ਹੁੰਦੀਆਂ ਇਹ, ਆ ਤਾਂ ਕੋਲੇ ਆ।
ਖਾ ਕੇ ਵੇਖੋ ਬਾਈ ਤੁਸੀਂ।
ਆ ਦੇ ਵਿੱਚੋਂ ਦਾਣੇ ਪਿਆ, ਆ ਵੇ, ਆ ਆ ਵਿੱਚ ਛਾਂਟ ਛਾਂਟ ਲਓ ਦਾਣੇ ਤੇ ਜਾਂ ਸੱਜ ਉਹਦੇ ਨਾਲ ਉਹ ਕਰ ਲਓ।
ਭਾਂਡਾ ਭੁੰਡਾ ਲਿਆਓ।
ਆ ਮੈਂ ਸਾ ਕੋਲੇ ਜਿਹੇ ਪਾਸੇ ਕਰ ਦੇ। ਪੈਰੀ ਭਾਰ ਬੈਠੋ ਤੇ ਦਾਣੇ ਖਾਓ ਚੁੱਕ ਕੇ।
ਹੂੰ।
ਅਸੀਂ ਤਾਂ ਗਰਮੀ ਮਰੀ ਜਾਂਦੇ ਆ।
ਕੌਲੀ ਲਿਆ ਕੌਲੀ।
ਸਵਾਦ ਆ।
ਖਾ ਕੇ ਤਾਂ ਵੇਖੋ ਬਾਈ, ਤੁਸੀਂ ਤਾਂ ਕਹੋਗੇ ਹੋ।
ਹੋਰ ਹੋਰ ਹੋਰ
ਹਾਂ, ਦੋ ਦਾਣੇ ਚੱਕ ਕੇ ਗਈ ਸੀ ਹੱਥੋਂ, ਚੱਲ ਫੜ ਕੇ ਪੁੱਤ।
ਆ ਛੱਡ।
ਦੇਖੀ
ਹਾਂ, ਚੱਕ ਲੈ ਵਿੱਚੋਂ।
ਉਹ ਮੈਂ ਡਰ ਕਰਦਾ ਆ ਕਰਦਾ ਮੈਂ।
ਹੇ
ਖਾ ਲੋ, ਖਾ ਲੋ।
ਹੋਰ ਕੀ ਸੌਦਾ
ਅਦਬ
ਅੰਦਰੋਂ ਪੁਰਾਣੀ ਕਣਕ ਨਵੀਂ ਦਾ ਹੀ ਚੌਵੀ ਸੌ ਪੱਚੀ ਰੁਪਏ ਦਾ ਨਵੀਂ ਦੇ
ਮੈਂ
ਆਹੋ, ਫਿਰ ਤਾਂ ਤਾਂ ਹੀ ਤੁਹਾਨੂੰ ਆਈ ਸੀਗਾ। ਮੈਂ ਕਿਹਾ ਜੇ ਕੋਈ ਛੱਬੀ ਸਤਾਈ ਸੌ ਹੋਇਆ ਫਿਰ ਤਾਂ
ਲਾ ਲਾ ਆ ਫੜ।
ਬੁੱਲ ਕਾਲੇ, ਮੂੰਹ ਕਿਵੇਂ ਲਾਲ ਹੋ ਗਿਆ।
ਮੂੰਹ ਕਾਲਾ ਕਰੋ ਕਰੋ ਮੂੰਹ ਕਾਲਾ ਕਰੋ ਹੋਲਾ ਖਾ ਕੇ।
ਮੂੰਹ ਕਾਲਾ ਜ਼ਰੂਰੀ ਕਰਨਾ।
ਮੂੰਹ ਕਾਲਾ ਹੁੰਦਾ ਹੁੰਦਾ ਹੋਲਾ ਖਾ ਕੇ।
ਇਸ ਤਾਂ ਗਈ ਕਾਲੇ ਆ।
ਕੋਈ ਕਾਲਾ ਨਹੀਂ ਪੁੱਤ ਤੂੰ।
ਉਧਰ ਤਾਂ ਗਈ ਉਹਨੇ ਹੁਣ ਕਾਲੀ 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 ਫੁੱਲ ਵੱਲ ਹੋਈ ਪਈ ਹੋ ਗਈ। ਹਾਂ,
ਰੰਗ ਦੋ ਹੀ ਹੁੰਦੇ ਆ ਪੁੱਤ, ਕੋਈ ਨੀ ਕਾਲਾ ਤੇ ਗੋਰਾ। ਜਿਹੜਾ ਕਾਲਾ ਗਾ- ਰੰਗ ਹੁੰਦਾ ਉਹ ਖਰਾਬ ਨਹੀਂ ਹੁੰਦਾ। ਹੂੰ ਬਾਕੀ ਗੋਰੇ ਰੰਗ ਦੀ ਲਲਾਮੀ ਹੋਈ ਤੇ ਕਾਲਾ ਰੰਗ ਰਤੀਆਂ ਵੀ ਕੀ।
ਸਿੰਮੂ ਗਈ ਆ ਗੋਰੀ। ਆ ਦੇਖੋ, ਮੈਂ ਗੋਰੀ ਰੰਗ ਗੋਰੀ ਆ ਪਰ
ਖਾ ਲਓ।
ਟੀਂਡ ਨੂੰ ਹੋਈ ਪਈ ਆ।
ਹੋਲਾ ਹੈ, ਗਰਮਾ ਗਰਮ ਹੋਲਾ ਹੈ, ਗਰਮਾ ਗਰਮ ਹੋਲਾ ਹੈ।
ਵਾਧੂ ਹੈ।
ਮੱਝ ਕੇ ਦਾਣੇ ਸੀ ਨਾ ਉੱਤੇ ਹੋਰ ਹੀ ਖੱਟੇ ਜਿਹੇ।
ਨਾ ਨਾ, ਵਾਧੂ।
ਫਰਸ਼ ਧੋਤੀ ਤੇ ਕਾਲੀ ਕਰਤੀ।
ਹੂੰ
ਬਸ।
ਅੱਗੇ ਨੂੰ ਵੀ ਦੇਖਦਾ।
ਹੋਲਾਂ ਵੀ ਤੇਰੀਆਂ ਬਣਾਈਆਂ, ਤੇਰੇ ਬਲੌਗ ਬਣਾਉਣੇ ਆ ਅਸੀਂ।
ਹੂੰ
ਹਾਂ, ਵੇਖੀ ਤੂੰ ਮਸ਼ਹੂਰੀ ਹੁੰਦੀ ਹੈ ਬਲੌਗ ਦੀ।
ਹੂੰ। ਉਹਦੇ ਪੈਸੇ ਵੀ ਪਾ ਲੈਣੇ।
ਬਹੁਤ ਟੇਸਟੀ,
ਉਹਦੇ ਪੈਸੇ ਪਾ ਦੇਂਗੀ ਚਾਚਾ?
ਬਲੌਕ ਲੈ।
ਬਹੁਤ ਟੇਸਟੀ।
ਤੂੰ ਕੁੜ ਕੇ ਮੇਰੀ ਗੱਲ ਸੁਣਾ, ਕਹੋ ਨਾ ਕਰ ਲਈ।
ਐਂ ਕੱਢ ਕੱਢ ਖਾ ਲਓ, ਨਾਲ ਦੀ ਨਾਲ ਤੱਤੇ ਤੱਤੇ ਖਾਓ।
ਪੱਤੇ ਨਾ ਖਾਇਆ ਵਾ।
ਨਹੀਂ ਨਹੀਂ, ਤੱਤੇ ਨੂੰ ਹੋਰ ਕੀ ਹੁੰਦਾ ਇਹਨਾਂ ਨੂੰ?
ਉਹ ਪੱਤੇ ਸੜੇ ਟਾਟਾ ਖਾਈ ਦੇ ਆ।
ਪਤਾ
ਸਣੇ ਡਾਟਾ ਨਹੀਂ ਖਾਈ ਹੁੰਦੇ ਪੁੱਤ, ਦਾਣੇ ਕੱਢ ਕੇ ਖਾਈ ਹੁੰਦੇ ਆ।
ਆਪਣਾ
ਉਹ ਜਮੇ ਮਚਾ ਦੇ।
ਨਹੀਂ ਨਹੀਂ ਨਹੀਂ, ਮਸਾਂ ਅੱਗ ਮੱਚੀ ਹੈਗੀ ਯਾਰ।
ਨਹੀਂ ਮੰਨਦੇ।
ਮੈਂ।
ਸਾਰਾ ਟੱਬਰ ਹੋਲਾਂ ਦੇ ਆਲੇ ਦੁਆਲੇ ਹੋਇਆ ਬੈਠਾ। ਵੈਸੇ ਟੇਸਟੀ ਬਣੀ ਆ। ਜੈਸਮੀਨ ਨੂੰ ਬੁਲਾਇਆ ਤੂੰ ਵੀ ਖਾ ਲਾ। ਲੈ ਕੇ ਆਇਓ ਚਾਰ ਕੁ। ਟੇਸਟੀ ਆ।
ਸਿਰਾ ਟੇਸਟੀ ਚੱਕੀਆਂ ਬੜੀਆਂ ਸਿਰਾ। ਹੂੰ।
ਪਸੀਨਾ।
ਅੱਗ ਤਾਂ ਮੱਚੀ ਜਾਂਦੀ ਆ ਉੱਥੇ, ਸੇਕ ਆ।
ਮੈਂ ਤਾਂ ਤਾਂ ਉੱਠ ਕੇ ਆ ਗਈ।
ਇੱਕ ਤੈਨੂੰ ਪਤਾ ਮੈਨੂੰ ਤਾਂ ਊਂ ਹੀ ਪਸੀਨਾ ਬੜਾ ਆਉਂਦਾ।
ਹਾਂ, ਗੇੜਾ ਕੱਢ ਕੇ ਆਉਣਾ ਇਹਨੇ, ਕੁਛ ਨਹੀਂ ਕਰਨਾ।
ਮੈਂ ਤਾਂ ਪਾਣੀ ਪਿਆ। ਹਾਂ, ਵਿਹਲਾ ਇਹ।
ਕੰਮਾਂ ਤੋਂ ਟਲ ਕੇ ਜਾਂਦਾ ਹੈ।
ਪਹਿਲਾਂ ਦਸ ਮਿੰਟ ਹਵਾ ਲੈਂਦੇ ਆ ਪੱਖੇ ਥੱਲੇ ਜਾ ਕੇ।
ਪੱਖਾ ਲਾਓ, ਫਿਰ ਲਾਈਟ ਭੱਜ ਜੂਗੀ। ਉਹਨੂੰ ਨਿੱਪਲ ਪਿਆਉਣੀ ਸੀ ਬੱਚੀ ਨੂੰ। ਸੁਖਜਿੰਦਰ, ਉਹ ਸੁਖਜਿੰਦਰ। ਲੋ ਜੀ, ਟਾਈਮ ਹੋ ਗਿਆ ਸਵਾ ਸੱਤ ਦਾ ਤੇ ਲਾਈਟ ਡੇਲੀ ਵਾਂਗੂ ਅੱਜ ਫੇਰ ਹੈ ਜਿਹੜੀ ਚਲੀ ਗਈ। ਤੇ ਆਪਾਂ ਆਪਣੇ ਜਿੰਨੇ ਕੁ ਸੀਗੇ ਜਾਣੀ ਕਿ ਕੱਪੜੇ ਕੁੱਪੜਿਆਂ ਦੇ ਸਾਰੇ ਕਾਸੇ ਦੇ ਆਪਾਂ ਕੰਮ ਨਿਬੇੜ ਲਏ ਸੀ ਧਾਰਾਂ ਧੁਰਾਂ ਦੇ। ਤੇ ਨਾ ਹੁਣ ਹਵਾ ਜਿਹੀ ਚੱਲਣ ਲੱਗ ਗਈ ਤੇ ਮੈਂ ਆਖਿਆ ਕਿਤੇ ਇੰਨਾ ਕੀਤਾ ਕਰਾਇਆ ਕੰਮ ਐਵੇਂ ਨਾ ਜਾਵੇ, ਤਾਂ ਕਰਕੇ ਮੈਂ ਚਿੱਟੇ ਜਿਹੇ ਸੂਟ ਤਾਂ ਅੰਦਰ ਪਾਏ, ਦੂਜੇ ਵੀ ਚੱਕ ਕੇ ਅੰਦਰ ਪਾ ਕੇ ਆਉਣੀ ਆ, ਕਿਤੇ ਹੋਰ ਨਾ ਮੌਸਮ ਖਰਾਬ ਹੋ ਜੇ ਤੇ ਮੈਂ ਕਿਤੇ ਹਨੇਰੀ ਨੂਰੀ ਆ ਜੇ। ਤੇ ਲੇਟੀਆਂ ਲੂਟੀਆਂ ਕੱਢ ਕੇ ਰੱਖੀਏ। ਇਹਨਾਂ ਦੀ ਡਿਊਟੀ ਫੇਰ ਪੱਠੇ ਪਾਇੰਗ,
ਪੱਠੇ ਪਾਏਗਾ ਤੇ ਪਸ਼ੂ ਨਵਾਏਗਾ।
ਪਸ਼ੂ ਨਵਾਏਗਾ। ਪਸ਼ੂ ਤਾਂ ਨਵਾਤੇ ਸੀਗੇ, ਹੁਣ ਫਿਰ ਦਿੱਤੇ ਆਸ ਦੂਜੇ ਪਾਸੇ ਟਾਲ ਆ ਕੇ ਖਾਈ ਜਾਂਦੀ ਆ। ਚੱਲ ਪਰੇ, ਆ ਕੇ ਲਾਈ ਬੈਠੀ ਆ।
ਤੌਲੀਏ ਜਿਹਦਾ ਜਦੋਂ ਨੂੰ ਰੋਟੀ ਖਾਣੀ ਹੁੰਦੀ ਹੈ ਤੇ ਡੇਲੀ ਇਸ ਵੇਲੇ ਲਾਈਟ ਭੱਜ ਜਾਂਦੀ ਹੈ ਤੇ ਰੱਬਾ ਨੇਰੀ ਨੂਰੀ ਤਾਂ ਨਾ ਹੀ ਲਿਆਈ ਰਾਤ ਨੂੰ। ਹਾਂ ਬੀਬੀ, ਮੱਛਰ ਆ ਗਿਆ।
ਹੋਰ ਬਾਹਲਾ ਹੀ ਜਾਂਦਾ।
ਹੂੰ, ਪੱਖਾ ਲਾਉਣੇ ਆ। ਆ ਕੱਪੜੇ ਲਾ ਕੇ ਰੱਖਿਆ ਵਾ, ਅੰਦਰ ਰੱਖਿਆ ਵਾ। ਲਓ ਜੀ, ਟਾਈਮ ਹੋ ਗਿਆ ਸਵਾ ਨੌ ਦਾ ਤੇ ਲਾਈਟ ਹੈ ਨਹੀਂ। ਕੰਮ ਕਾਰ ਆਪਾਂ ਸਾਰੇ ਨਿਬੇੜ ਲਏ। ਮੈਂ ਲੱਗੀ ਸੀ ਜਿੰਨੇ ਧੋਤੇ ਸੀ ਕੱਪੜੇ ਪ੍ਰੈਸ ਕਰਨ ਤੇ ਟੌਪਿਕ ਚੱਲੀ ਜਾਂਦਾ ਸੀ ਮੋਟਿਆਂ ਦਾ। ਜਦੋਂ ਬੰਦੇ ਨੇ ਕੰਮ ਕਰਨਾ ਤੇ ਬੰਦੇ ਨੇ ਖਾਣਾ ਪੀਣਾ ਵੀ ਹੁੰਦਾ, ਠੀਕ ਹੈ, ਮਰਨਾ ਤਾਂ ਹੈ ਨਹੀਂ।
ਹੂੰ, ਸਹੀ ਗੱਲ ਹੈ। ਖਾਵਾਂ ਪੀਵਾਂਗੇ ਤਾਂ ਫੇਰ ਹੀ ਕੰਮ ਹੁੰਦਾ।
ਹੂੰ।
ਖਾਦੇ ਪੀਤੇ ਬਿਨਾ ਕੰਮ ਨਹੀਂ ਹੁੰਦਾ। ਜਿੰਨਾ ਨਾਲ ਬਾਕੀ ਜਿੰਨਾ ਆਪਣੇ ਘਰੇ ਕੰਮ ਹੈ, ਇਹਨਾਂ ਦਾ ਮੈਂ ਕਿਸੇ ਦੇ ਘਰੇ ਹੋਣਾ ਹੀ ਨਹੀਂ।
ਨਹੀਂ, ਕਈਆਂ ਨੂੰ ਤਾਂ ਬਹੁਤ ਵਿਹਲੀ ਲੱਗਦੀ ਆ ਮੈਂ ਵੀ ਮੈਂ ਵਿਹਲੀ ਆ। ਤੇ ਭਾਈ ਸਾਹਿਬ ਮੈਨੂੰ
ਬਾਕੀ ਇੰਨਾ ਹੈ ਤੇਰੇ ਨਾਲ ਮੈਂ ਕੰਮ ਬਹੁਤ ਕਰਾ ਦਿੰਦਾ, ਤਾਂ ਹੀ ਵਿਹਲੀ ਆ।
ਹਾਂ ਸਹੀ ਗੱਲ ਆ, ਤੁਸੀਂ ਹੈਲਪ ਕਰਾਉਣੀ ਆ ਤਾਂ ਤਾਂ ਹੀ ਵਿਹਲੀ ਆ, ਨਹੀਂ ਤਾਂ ਭੂਤਨੀ ਭੁੱਲੀ ਰਵੇ ਇਕੱਲੇ ਜਾਣੇ ਦੀ। ਤੇ ਤੇ ਕੀ ਹੁਣ ਕੀ ਪਤਾ ਨਹੀਂ, ਮੈਨੂੰ ਐ ਨਹੀਂ ਪਤਾ ਵੀ ਮੈਨੂੰ ਬਲੌਗ ਕਿੰਨਾ ਕੁ ਬਣ ਗਿਆ, ਕਿੰਨਾ ਕੁ ਨਹੀਂ ਬਣਿਆ। ਮੈਨੂੰ ਐਂ ਆ ਵੀ ਕੱਲ੍ਹ ਵਾਂਗ ਛੋਟਾ ਨਾ ਬਲੌਗ ਬਣੇ, ਵੱਡਾ ਬਣ ਜੇ। ਇਦੋਂ ਪਹਿਲਾਂ ਰੋਟੀ ਟੁੱਕ ਵਾਲਾ ਕੋਈ ਬਲੌਗ ਬਣਾ ਹੀ ਨਹੀਂ ਸਕੀ ਹੈਗੀ, ਲਾਈਟ ਹੈ ਨਹੀਂ ਸੀ, ਕੁਛ ਪੱਖੇ ਪੁੱਖੇ ਜਿਹੇ ਇੱਥੇ ਚੱਲੀ ਜਾਂਦੇ ਸੀਗੇ ਤਾਂ ਕਰਕੇ। ਤੇ ਇਹ ਜਿਹੜੇ ਚਾਚਾ ਭਤੀਜੇ ਬਹੁਤ ਪੰਗੇਬਾਜ਼ ਆ। ਇਹ ਸੁਖਜਿੰਦਰ ਨਾ ਜਿੰਨਾ ਚਿਰ ਕੁੜੀਆਂ ਨੂੰ ਰਵਾਵੇ ਨਾ, ਇਹਨੂੰ ਚੈਨ ਨਹੀਂ ਆਉਂਦਾ ਹੈਗਾ। ਮੂੰਹ ਪਿਆਰੀ ਜਾਂਦਾ ਇਹਦਾ। ਹੁਣ ਤਾਂ ਮੱਛਰ ਹੈ ਜਿਹੜਾ ਫੇਰ ਇੰਨਾ ਹੋ ਗਿਆ। ਉਹ ਭਾਈ ਲਾਈਟ ਤੋਂ ਬਿਨਾਂ ਅੰਦਰ ਵੜਨ ਨੂੰ ਜੀ ਨਹੀਂ ਕਰਦਾ। ਪੱਖੇ ਤਾਂ ਚੱਲਦੇ ਆ, ਪਰ ਫਿਰ ਵੀ ਜਿਵੇਂ ਆਪਾਂ ਕਹਿੰਦੇ ਹੁੰਦੇ ਨੇ ਵੀ ਕਾਹ ਜਿਹਾ ਆਉਂਦਾ, ਕਾਹ ਜਿਹਾ। ਤੇ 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 ਕੱਲ੍ਹ ਨੂੰ ਛੁੱਟੀ ਆ, ਹੋ ਸਕਿਆ ਥੋੜ੍ਹਾ ਜਿਹਾ ਬਲੌਗ ਜ਼ਿਆਦਾ ਬਣਾਵਾਂਗੇ ਤੇ ਹੋ ਸਕਿਆ ਟਾਈਮ ਮਿਲਿਆ ਤਾਂ ਆਪਾਂ ਕੱਪੜੇ ਲੈਣ ਜਾਣਾ ਹੈ ਕੱਲ੍ਹ ਨੂੰ। ਤੇ ਕਿਉਂਕਿ ਜਿਹੜੇ ਆਪਣੇ ਪਹਿਲਾਂ ਆਪਾਂ ਕੱਪੜੇ ਲੈ ਕੇ ਆਂਦੇ ਸੀ ਉਹ ਸਾਰੇ ਸੇਲ ਹੋ ਗਏ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਕੰਮ ਵਧੀਆ ਚੱਲਦਾ ਤੇ ਵਾਹਿਗੁਰੂ ਹੈ ਜਿਹੜਾ ਆਪਣੇ 'ਤੇ ਕਿਰਪਾ ਜਿਹੜੀ ਬਣਾਈ ਰੱਖੇ। ਤੇ ਚਲੋ ਜੀ, ਹੁਣ ਤਾਂ ਆਪਾਂ ਐਂਡ ਹੀ ਕਰਦੇ ਹਾਂ ਬਲੌਗ ਦਾ, ਕਿਉਂਕਿ ਇਹ ਤੋਂ ਬਾਅਦ ਤਾਂ ਕੋਈ ਗੱਲਬਾਤ ਨਹੀਂ। ਜੇ ਕੋਈ ਗੱਲਬਾਤ ਹੈਗੀ ਤੇ ਸੁਣਾ ਸਕਦਾ ਬਲੌਗ। ਮੈਂ ਐਂਡ ਕਰਨ ਲੱਗੀ ਸੀ, ਇਹ ਤਾਂ ਭੱਜ ਜਾਂਦਾ ਬਲੌਗ ਦੇ ਨਾਂ ਤੇ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਥੋੜੇ ਗਏ ਪਹੁੰਚ ਕੇ
ਇੱਧਰ ਆਈ, ਇੱਧਰ ਆਈ, ਇੱਧਰ ਆਈ। ਕਿਆ ਇਹ ਇਹਨਾਂ ਦੀਆਂ ਜਿਹੜੀਆਂ ਚੈਨੀਆਂ ਸੀ ਕੱਲ੍ਹ ਸੀਗੀਆਂ ਬਈ ਸੋਨੇ ਦੀਆਂ ਤੇ ਅੱਜ ਬਣ ਗਈਆਂ ਚਾਂਦੀ ਦੀਆਂ ਸੀ। ਇਹਨੂੰ ਕਿਹਾ ਵੀ ਫੀਲਿੰਗ ਲੈ ਲਈ ਤੂੰ।
ਚਾਂਦੀ ਦੀ ਹੈ। ਨਵ ਦੀ ਤਾਂ ਸੋਨੇ ਦੀ ਬਣੀ ਹੈ।
ਹੂੰ, ਇਹਨੂੰ ਕਿਹਾ ਵੀ ਇੱਕ ਦਿਨ ਤੂੰ ਸਿਉਣੇ ਵਾਲੀ ਫੀਲਿੰਗ ਲੈ ਲਈ, ਇੱਕ ਦਿਨ ਚਾਂਦੀ ਵਾਲੀ।
ਮੇਰੀ ਚਾਂਦੀ ਦੀ ਬਣ ਗਈ ਹੈ, ਮੇਰੀ ਚਾਂਦੀ ਦੀ।
ਚਲੋ ਜੀ, ਨੈਕਸਟ ਵਲੌਗ ਦੇ ਨਾਲ ਮਿਲਾਂਗੇ ਹੁਣ ਆਪਾਂ।